ਸਵਾਗਤ ਹੈ ਵੀਰੇ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Madahar Dairy farming ਤੇ। ਅੱਜ ਆਪਾਂ ਤੁਹਾਡੇ ਵਾਸਤੇ ਇੱਕ ਨੀਲੀ ਰਾਵੀ ਦੀ ਕੱਟੀ ਲੈ ਕੇ ਆ ਗਏ ਵੀਰੇ। ਵੀਡੀਓ ਲਾਸਟ ਤੱਕ ਦੇਖਿਓ, ਕਰਾਉਣੇ ਆ ਤੁਹਾਨੂੰ ਡਿਟੇਲ ਚੈੱਕ। ਪੂਰੀ ਪ੍ਰੋਪਰ ਮਾਰਕਿੰਗ 'ਚ, ਅੱਖਾਂ ਤੇ ਵੀ ਨਿਸ਼ਾਨ, ਅੱਖਾਂ ਦੀ ਕੁਆਲਿਟੀ ਚੈੱਕ ਕਰੋ ਬਾਈ ਤੁਸੀਂ। ਪੂਰੀਆਂ ਚਿੱਟੀਆਂ ਤੇ ਨੀਲੀਆਂ ਅੱਖਾਂ 'ਚ। ਅਸਲ ਨੀਲੀ ਰਾਵੀ ਇਹਨੂੰ ਕਹਿੰਦੇ ਆ ਵੀਰੇ। ਕਈ ਮੱਥੇ ਦੇ ਫੂਲ ਵਾਲੀ ਨੂੰ ਨੀਲੀ ਰਾਵੀ ਕਹੀ ਜਾਂਦੇ ਆ, ਜਿਹੜੀ ਪੂਰੀ ਪਾਕਿਸਤਾਨੀ ਨੀਲੀ ਰਾਵੀ ਉਹ ਇਹ ਆ। ਕੁਆਲਿਟੀ ਕਰੋ ਚੈੱਕ ਤੁਸੀਂ। ਜੇ ਗੱਲ ਇਹਦੀ ਉਮਰ ਦੀ ਕਰੀ ਜਾਵੇ, 12 ਤੋਂ 13 ਮਹੀਨੇ ਉਮਰ ਆ ਬਈ ਇਹਦੀ। ਫੇਸ ਕੁਆਲਿਟੀ ਦੇਖੋ ਤੁਸੀਂ, ਪੂਰੀ ਪ੍ਰੋਪਰ ਮਾਰਕਿੰਗ ਦੇ ਵਿੱਚ ਹੈ ਬਈ। ਆ ਦੇਖੋ, ਸੂਹ ਤੇ ਵੀ ਨਿਸ਼ਾਨ ਆ ਵਾਈਟ। ਹਜੇ ਤਾਂ ਬੱਚਾ ਇਹ ਬਈ। ਮੱਥਾ ਮੁੱਥਾ ਦੇਖੋ ਤੁਸੀਂ ਕਿੰਨਾ ਚੌੜਾ ਲੱਗਿਆ ਕਰਮ ਵਾਲੀ ਨੂੰ। ਥੋੜੀ ਜਿਹੀ ਲਿੱਸੀ ਜ਼ਰੂਰ ਹੈ, ਹੋ ਜੂਗੀ, ਕਿਉਂਕਿ ਜਿੱਥੋਂ ਆਪਾਂ ਲਿਆਂਦੀ ਆ ਉੱਥੇ ਸੇਵਾ ਸੂਵਾ ਬਹੁਤ ਘੱਟ ਸੀਗੀ ਇਹਦੀ। ਇਹ ਤਾਂ ਹੁਣ ਥੋੜੀ ਜਿਹੀ ਸੈੱਟ ਹੋ ਗਈ 2-3 ਦਿਨਾਂ 'ਚ। ਬਹੁਤ ਵਧੀਆ ਕੱਟੀ ਆ ਬਈ। ਆ ਦੇਖੋ, ਪੱਠੇ ਪੁੱਠੇ ਵਧੀਆ ਖਾਂਦੀ ਆ। ਪੂਰੀ ਵਧੀਆ ਨੀਲੀ ਰਾਵੀ ਹੈ, ਜਿਹਨੂੰ ਆਪਾਂ ਪੂਰੀ ਪ੍ਰੋਪਰ ਕਹਿ ਸਕਦੇ ਹਾਂ ਅਸਲ ਨੀਲੀ ਰਾਵੀ। ਕਈ ਬੰਦੇ ਇਕੱਲੇ ਪੈਰ ਚਿੱਟੇ ਵਾਲੇ ਨੂੰ ਨੀਲੀ ਰਾਵੀ ਕਹੀ ਜਾਂਦੇ ਆ, ਉਹ ਨੀਲੀ ਰਾਵੀ ਨਹੀਂ ਹੁੰਦੀ ਬਈ। ਅਸਲ ਨੀਲੀ ਰਾਵੀ ਆ ਹੈ। ਹੋ ਇੱਧਰ ਹੋ ਜਾ, ਹੋ ਜਾ। ਦੇਖੋ ਤੁਸੀਂ, ਕੁਆਲਿਟੀ ਕਰੋ ਚੈੱਕ ਬਈ। ਫੇਸ ਦੇਖੋ ਕਿੰਨਾ ਸੋਹਣਾ। ਕਿਸੇ ਨੂੰ ਵੀ ਚਾਹੀਦੀ ਹੈ, ਪਿੰਡ ਆਪਣਾ ਬਡਰੁੱਖਾਂ, ਜ਼ਿਲ੍ਹਾ ਸੰਗਰੂਰ, ਜਿੱਥੇ ਇਹ ਕੱਟੀ ਖੜੀ ਹੈ। ਕੁਆਲਿਟੀ ਕਰੋ ਤੁਸੀਂ ਚੈੱਕ। ਇਹ ਆਪਾਂ ਨੇ ਪਰਸੋਂ ਹੀ ਖਰੀਦੀ ਆ। ਜੇ ਆਪਣੇ ਲਈ 15 ਦਿਨ ਖੜੀ ਰਹੇਗੀ, ਤੁਹਾਨੂੰ ਫਿਰ 15 ਦਿਨਾਂ ਬਾਅਦ ਦਿਖਾਵਾਂਗੇ ਇਹਦੀ ਵੀਡੀਓ। ਆ ਜਿਹੜੀਆਂ ਕੁੱਖਾਂ ਜਿਹੀਆਂ ਦੀਂਦੀਆਂ ਨੇ ਨਾ, ਪੂਰੀਆਂ ਪ੍ਰੋਪਰ ਭਰ ਜਾਣੀਆਂ ਨੇ। ਕਰੋ ਕੁਆਲਿਟੀ ਚੈੱਕ। ਦੋ ਕੱਟੀਆਂ ਆਪਣੇ ਲਵੇ ਹਜੇ ਆਹ ਨੇ, ਇਹ ਹਜੇ ਨਹੀਂ ਵੇਚਦੇ ਆਪਾਂ, ਕਿਉਂਕਿ ਇਹਨਾਂ ਦੇ ਹੱਡ ਹੁੱਡ ਬਹੁਤ ਦੀਂਦੇ ਆ। ਇੱਕ ਆ ਬੂਰੀ ਆ, ਇਹਨਾਂ ਨੂੰ ਪੂਰੀਆਂ ਤਿਆਰ ਕਰਕੇ ਵੇਚਾਂਗੇ। ਇਹ ਠੀਕ ਸੀਗੀ, ਆ ਬਾਹਲੀਆਂ ਲਿੱਸੀਆਂ ਨੇ। ਆ ਦੇਖੋ ਤੁਸੀਂ, ਇਹ ਵੀ ਹੁਣ ਪੱਠੇ ਪੁੱਠੇ ਵਧੀਆ ਖਾਣ ਲੱਗ ਗਈਆਂ। ਇਹ ਆਪਾਂ ਫਿਰ ਵੇਚਾਂਗੇ 2-2.5 ਮਹੀਨਿਆਂ ਨੂੰ ਤਿਆਰ ਕਰਕੇ। ਆ ਵੀ ਆਪਾਂ ਨੂੰ ਕੋਈ ਐਂ ਨਹੀਂ ਹੈਗਾ ਵੀ ਛੇਤੀ ਕਾਹਲੀ ਹੈ। ਜੇ ਕੋਈ ਵਧੀਆ ਰੇਟ ਦੇਊ ਤਾਂ ਵੇਚਾਂਗੇ, ਨਹੀਂ ਨਹੀਂ ਵੇਚਦੇ। ਨਹੀਂ ਪੂਰੀ ਇਹਨੂੰ ਪ੍ਰੋਪਰ ਤਿਆਰ ਕਰਕੇ ਵੇਚਾਂਗੇ। ਕਰੋ ਕੁਆਲਿਟੀ ਚੈੱਕ ਤੁਸੀਂ। ਕਿਸੇ ਨੂੰ ਵੀ ਚਾਹੀਦੀ ਹੈ ਬਈ, ਬਹੁਤ ਵਧੀਆ ਕੱਟੀ ਹੈ, ਪੂਰੀ ਪ੍ਰੋਪਰ ਮਾਰਕਿੰਗ 'ਚ ਹੈ। ਪੈਰ ਦੇਖੋ ਤੁਸੀਂ ਕਿੱਥੇ ਤੱਕ ਚਿੱਟੇ ਨੇ। ਮੱਥਾ ਮੁੱਥਾ ਬਹੁਤ ਚੌੜਾ ਕਰਮ ਵਾਲੀ ਦਾ। ਪੂਰੀ ਠੰਡੀ ਤਸੀਰ ਦੀ ਆ। ਆਹ 15 ਕੁ ਦਿਨਾਂ 'ਚ ਭਰ ਜਾਣੀ ਆ ਬਈ ਇਹ ਤਾਂ। ਜਿਹੜੀ ਆਹ ਨੇ ਨਾ ਹੱਡ ਜੇ, ਇਹ ਤਾਂ 15-20 ਦਿਨਾਂ ਦੇ ਵਿੱਚ ਸੈੱਟ ਹੋ ਜਾਣੇ। ਹਜੇ ਇਹਨੂੰ ਕੱਲ੍ਹ ਆਪਾਂ ਨੇ ਜੂਨਾਂ ਵਾਲੀ ਗੋਲੀ ਦਿੱਤੀ ਆ, ਹਜੇ ਵੀ ਅੱਖਾਂ 'ਚ ਪਾਣੀ ਆਈ ਜਾਂਦਾ, ਕਿਉਂਕਿ ਹਜੇ ਜੂਨਾਂ 5-7 ਦਿਨਾਂ ਦੇ ਵਿੱਚ ਮਰਨਗੀਆਂ, ਫਿਰ ਸੈੱਟ ਹੋ ਜੂ ਇਹ। ਇਹ ਤਾਂ ਪਰਸੋਂ ਚੌਥੀ ਲਿਆਂਦੀ ਆ ਆਪਾਂ ਨੇ। ਇਹ ਤੋਂ ਬਾਅਦ ਤੁਹਾਨੂੰ ਵੀਡੀਓ ਪਾਵਾਂਗੇ। ਜੇ ਤਾਂ ਸੇਲ ਹੋ ਗਈ ਫਿਰ ਤਾਂ ਕਹਿਣਾ ਹੀ ਕੀ ਆ, ਨਹੀਂ 15 ਦਿਨਾਂ ਨੂੰ ਤੁਹਾਨੂੰ ਇਹਦੀ ਕੁਆਲਿਟੀ ਚੈੱਕ ਕਰਾਵਾਂਗੇ ਬਈ।
ਵਧੀਆ ਵਧੀਆ ਵੀਡੀਓ ਦੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਾਈ। ਧੰਨਵਾਦ ਬਾਈ।